ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs 'ਚ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਦਿਨ ਹੈਗਾ ਸੰਡੇ ਦਾ। ਬੱਚੇ ਅੱਜ ਦੋਨੇ ਘਰੇ ਨੇ। ਜੋਤ ਤਾਂ ਘਰੇ ਹੀ ਹੁੰਦਾ ਹੈਗਾ, ਉਹਦੀ ਲੱਤ ਦੁਖਦੀ ਕਰਕੇ। ਵੈਸੇ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਹੈ। ਥੌਲੇ ਪਵਾਏ ਨੇਗੇ ਉਹਦੇ, ਅੱਜ ਵੀ ਥੌਲਾ ਪਾਉਣਾ ਹੈਗਾ। ਗੜ ਮੁੜ ਗਏ, ਹੁਣ ਤਾਂ ਸੁੱਕਦੇ ਜਾਂਦੇ। ਕੁਛ ਦਵਾਈ ਸੀਗੀ, ਗੋਲੀਆਂ। ਤੇ ਹਰਮਨ ਵੀ ਘਰੇ ਤੇ ਸੰਡੇ ਕਰਕੇ ਕੱਲ੍ਹ ਨੂੰ ਵੀ ਸ਼ਾਇਦ ਛੁੱਟੀ ਹੈ ਇਹਨਾਂ ਨੂੰ, ਸੋਮਵਾਰ ਦੀ ਵੀ ਜਨਮ ਅਸ਼ਟਮੀ ਦੀ ਛੁੱਟੀ ਹੈ ਕੱਲ੍ਹ ਨੂੰ। ਟਾਈਮ ਹੋ ਗਿਆ 7:30 ਹੋ ਗਏ ਸਵੇਰ ਦੇ। ਬਸ ਪਹਿਲਾਂ ਮੈਂ ਮੱਝਾਂ ਮੁੱਝਾਂ ਦਾ ਉੱਧਰੋਂ ਗੋਹੇ ਕੂੜੇ ਦਾ ਕੰਮ ਕਰਿਆ, ਫਿਰ ਚਾਹ ਚੂਹ ਜਿਹੀ ਪੀ ਕੇ ਬੈਠੇ, ਗੱਲਾਂ ਬਾਤਾਂ ਕਰੀ ਗਏ ਨਾ। ਐਤਵਾਰ ਨੂੰ ਆਪਾਂ ਨੂੰ ਐਂ ਹੁੰਦਾ ਵੀ ਚੱਲ ਕਿਹੜਾ ਜਵਾਕਾਂ ਨੇ ਸਕੂਲ ਜਾਣਾ ਗਾ, ਹੌਲੀ ਹੌਲੀ ਕਰ ਲਾਂਗੇ। ਤੇ ਵੈਸੇ ਅੱਜ ਕਰਨੀ ਅਸੀਂ ਥੋੜ੍ਹੀ ਥੋੜ੍ਹੀ ਸਫਾਈ ਵੀ, ਵੈਸੇ ਤਾਂ ਆਪਾਂ ਰੋਜ਼ ਹੀ ਕਰਦੇ ਹਾਂ ਹਨਾ ਝਾੜੂ ਪੋਚਾ, ਵੀ ਚੱਲ ਅੱਜ ਆਪਾਂ ਸਮਾਰ ਕੇ ਕਰਾਂਗੇ। ਪਾਉਣੇ ਆ ਬਈ। ਨਾਲੀ ਆ, ਨਾਲੀ ਕੱਢਣ ਵਾਲਾ ਆਟਾ ਪਾ ਕੇ ਆਉਂਦੀ ਹਾਂ। ਲੱਸੀ ਆਪਾਂ ਬਣਾ ਕੇ ਫਰਿੱਜ 'ਚ ਰੱਖਤੀ। ਇਹ ਹੁਣ ਮੈਂ ਕਿਹਾ ਚੱਲ ਭਾਂਡੇ ਮਾਂਜੂਗੀ, ਨਾਲ ਪਤੀਲੀ ਵੀ ਮਾਂਜੀ ਜਾਊਗੀ। ਇਹ ਮੈਂ ਲਾਉਂਦੀ ਸੀਗੀ ਮਲਾਈ ਦੁੱਧ ਤੋਂ। ਸ਼ਾਮ ਵਾਲਾ ਦੁੱਧ ਆਪਾਂ ਉਬਾਲ ਦਿੰਦੇ ਹੁੰਦੇ ਆਂਗੇ, ਸਾਰੀ ਰਾਤ 'ਚ ਵਧੀਆ ਮਲਾਈ ਮੋਟੀ ਹੋ ਜਾਂਦੀ ਹੈਗੀ, ਸਾਰੀ ਮਲਾਈ ਆ ਜਾਂਦੀ ਹੈ। ਤੇ ਮੈਂ ਇਹਨੂੰ ਕੱਢ ਕੇ ਨਾ ਇਹ ਰੱਖ ਦਿੰਦੀ ਹੁੰਦੀ ਮਲਾਈ ਲਾ ਕੇ। ਵਿੱਚ ਤਾਂ ਨਾ ਵੀਡੀਓ ਦੇਖ ਕੇ ਅਗਲਾ ਐਂ ਵੀ ਸੋਚਦਾ ਵੀ ਹੱਥ ਨਾਲ, ਮੈਨੂੰ ਤਾਂ ਹੱਥ ਨਾਲ ਹੀ ਮਲਾਈ ਕੱਢਣੀ ਵਧੀਆ ਲੱਗਦੀ ਹੈਗੀ ਹਨਾ। ਆਪਾਂ ਤਾਂ ਆਪਦੇ ਹੱਥ ਸਾਫ਼ ਕਰਕੇ ਕੰਮ ਕਰਦੇ ਨੇ, ਜਿਹੜਾ ਹੱਥ ਨਾਲ ਕੰਮ ਹੁੰਦਾ ਉਹ ਚਮਚੇ ਨਾਲ ਨਹੀਂ ਹੁੰਦਾ। ਚਮਚੇ ਨਾਲ ਮਲਾਈ ਟੁੱਟ ਹੀ ਜਾਂਦੀ ਹੈ, ਹੱਥ ਨਾਲ ਸਾਰੀ ਇੱਕ ਵਾਰ 'ਚ ਨਿਕਲ ਜਾਂਦੀ ਹੈ। ਦੁੱਧ ਆਪਾਂ ਜੱਗ 'ਚ ਕੱਢ ਕੇ ਫਿਰ ਇਹਨੂੰ ਚਾਹ ਪਾਣੀ 'ਚ ਵਰਤਾਂਗੇ। ਤੇ ਸਾਰੇ ਭਾਂਡੇ ਇਕੱਠੇ ਮਾਂਜੇ ਜਾਂਦੇ। ਵੈਸੇ ਮੇਰਾ ਤਾਂ ਮੈਂ ਚਾਹ ਵਾਲੇ ਸਵੇਰੇ ਮਾਂਜਤੇ ਸੀਗੇ, ਫਿਰ ਹਨਾ ਆਪ ਦੁਬਾਰੇ ਕੰਮ ਕਰਕੇ ਕੋਈ ਫਿਰ ਚਾਹ ਚੂਹ ਪੀ ਲੈਂਦੇ, ਫਿਰ ਹੋ ਜਾਂਦੇ ਨੇ ਭਾਂਡੇ ਤਾਂ। ਇਹ ਮੇਰੀ ਮਲਾਈ ਨਾ ਹੋ ਗਈ, ਇਹ 5 ਦਿਨਾਂ ਦੀ ਹੋ ਗਈ। ਹਫ਼ਤੇ ਤੋਂ ਰਿੜਕਦੀ ਹੁੰਦੀ ਹਾਂ ਮੈਂ, ਘਿਓ ਬਣਾਉਂਦੀ ਹੁੰਦੀ ਹਾਂ ਬਸ। ਹੁਣ ਇਹ ਫਰਿੱਜ ਧਰ ਦੂੰਗੀ ਜੱਗ ਦੁੱਧ। 2 ਦਿਨ ਹੋਰ ਪਾਊਂ ਇਹ 'ਚ ਮੈਂ, 7 ਦਿਨਾਂ ਤੋਂ ਮੇਰਾ ਇਹ ਡੋਂਗਾ ਜਿਹਾ ਭਰ ਜਾਂਦਾ ਮੱਖਣੀ ਇਹਦਾ ਮਲਾਈ ਦਾ, ਫਿਰ ਮੈਂ ਘਿਓ ਬਣਾਉਂਗੀ।
ਫਿਰ ਇਹਨੂੰ ਹੁਣ ਮਾਂਜ ਦੂੰਗੀ ਮੈਂ ਪਤੀਲੀ ਨੂੰ। ਸਾਰੀ ਸਾਈਡਾਂ ਤੋਂ ਮਲਾਈ ਮਲੂਈ ਲਹਿ ਜੂਗੀ ਇਹਦੇ, ਜੰਮਿਆ ਜੁੰਮਿਆ ਜਿਹਾ ਹੁੰਦਾ ਜਦੋਂ ਆਪਾਂ ਦੁੱਧ ਗਰਮ ਕਰਦੇ ਹਾਂ ਨਾ, ਫਰਿੱਜ 'ਚ ਸਾਈਡਾਂ ਜਿਹੇ ਤੇ ਲੱਗ ਜਾਂਦਾ ਗਾ। ਸਾਰੇ ਦਿਨ 'ਚ ਫਿਰ ਇਹ ਵਧੀਆ ਹੋ ਜਾਂਦੀ ਹੈ ਪਤੀਲੀ, ਸੁੱਕ ਜਾਂਦੀ ਹੈ ਨਾ। ਦੁਬਾਰੇ ਫੇਰ ਇਹਨੂੰ ਮੈਂ ਸ਼ਾਮ ਨੂੰ ਫੇਰ ਇਹ 'ਚ ਦੁੱਧ ਨੂੰ ਉਬਾਲੀ ਦੇਊਂਗੀ। ਜੇ ਸਵੇਰ ਵਾਲਾ ਦੁੱਧ ਉਬਾਲੀ ਦੇ ਕੇ ਰੱਖਦੇ ਆਂ ਵੀ ਫਿਰ ਮਲਾਈ ਉਹ ਨਹੀਂ ਬਣਦੀ ਹੈਗੀ, ਵਧੀਆ ਮੋਟੀ ਜਿਹੀ ਨਹੀਂ ਬਣਦੀ, ਕਿਉਂ ਜਦੋਂ ਆਪਾਂ ਪਾੜ ਲੈਂਦੇ ਹਾਂ ਮਲਾਈ ਜਿਵੇਂ ਦੁੱਧ ਦਿਨੇ ਚਾਹ ਚੂਹ 'ਚ ਪਾਉਣਾ ਦੁੱਧ, ਤੇ ਮੈਂ ਰਾਤ ਨੂੰ ਹੀ ਬਸ ਕਰ ਦਿੰਦੀ ਹਾਂ, ਚਾਹ ਜੋਗਰਾ ਮੈਂ ਅੱਡ ਰੱਖ ਲੈਂਦੀ ਹਾਂ ਸਵੇਰ ਦੀ ਚਾਹ ਜੋਗਰਾ, ਜਾਂ ਕਦੇ ਆਪਣੇ ਪੀਣ ਵਾਲੇ ਤੋਂ ਬਚ ਜਾਂਦਾ, ਜਦੋਂ ਕਈ ਵਾਰ ਜਵਾਕ ਘੱਟ ਪੀਣ ਤਾਂ। ਤੇ ਚਾਹ 'ਚ ਤਾਂ ਮੈਂ ਉਹ ਦੁੱਧ ਪਾ ਲੈਂਦੀ ਹੁੰਦੀ ਹਾਂ। ਇਹਨੂੰ ਫਿਰ ਮੈਂ ਜਮਾਂ ਨਹੀਂ ਛੇੜਦੀ ਹੈਗੀ, ਸਾਰੀ ਮਲਾਈ ਇਕੱਠੀ ਲਾਹੁੰਦੀ ਹਾਂ, ਫਿਰ ਮਲਾਈ ਬਹੁਤ ਵਧੀਆ ਲੈਂਦੀ ਹੈ। ਭਾਂਡੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੋ ਹੀ ਜਾਂਦੇ ਰਹਿੰਦੇ ਨੇ, ਬਾਹਲੇ ਹੁੰਦੇ ਨੇ ਭਾਂਡੇ। ਇੱਕ ਵਾਰ ਪਹਿਲਾਂ ਮੈਂ ਮਾਂਜ ਤੇ, ਹੁਣ ਫੇਰ ਮਾਂਜ ਤੇ, ਫਿਰ ਰੋਟੀ ਵਾਲੇ ਹੋ ਜਾਣਗੇ। ਹੁਣ ਮੈਂ ਆਟਾ ਗੁੰਨ ਕੇ ਰੱਖਦੀ ਹਾਂ। ਲਓ ਜੀ, ਹੁਣ ਮੈਂ ਇੱਥੇ ਅੱਜ ਘਰ ਦੀ ਸਫਾਈ ਕਰਦੀ ਸੀਗੀ। ਹਰਮਨ ਹਜੇ ਅੰਦਰ ਹੀ ਬੈਠੀ ਹੈਗੀ। ਕੇਰਾਂ ਚਾਹ ਪਾਣੀ ਪੀ ਲਈ ਸੀਗੀ, ਦੁਬਾਰੇ ਚਾਹ ਉਹ ਤਾਂ ਪਹਿਲੀ ਵਾਰ ਦੀ ਇੱਕ ਵੇਲੇ ਪੀਂਦੇ ਨੇ ਜਵਾਕ ਤਾਂ, ਮੈਂ ਦੂਹਰੀ ਵਾਰ ਵੀ ਪੀ ਲਈ ਸੀਗੀ। ਤੇ ਰਸੋਈ ਦਾ ਥੋੜ੍ਹਾ ਮੋਟਾ ਕੰਮ ਮੈਂ ਕਰਤਾ, ਲੱਸੀ ਬਣਾ ਕੇ ਰੱਖਤੀ, ਆਟਾ ਗੁੰਨ ਕੇ ਰੱਖਤਾ।
ਤੇ ਹੁਣ ਮੈਂ ਲੱਗੀ ਸੀਗੀ ਜਾਲੇ ਝਾੜਨ। ਐਤਵਾਰ ਸੀਗਾ ਅੱਜ, ਅਸੀਂ ਆਖਿਆ ਵੀ ਚੱਲ ਅੱਜ ਆਪਾਂ ਸਫਾਈ ਕਰ ਲਈਏ, ਸਕੂਲ ਨਹੀਂ ਜਾਣਾ ਹੈਗਾ, ਹਰਮਨ ਨੇ ਉਹ ਕਰਵਾ ਦੂਗੀ ਨਾਲ। ਤੇ ਮੈਂ ਕਿਹਾ ਚੱਲ ਉਹਦੇ ਅੰਦਰ ਫੋਨ ਫਾਨ ਦੇਖਦੀ ਹੈਗੀ, ਕੋਈ ਸਕੂਲ ਦਾ ਦੇਖਦੀ ਹੁੰਦੀ ਹੈ ਕੰਮ ਕੋਈ, ਉਹਨਾਂ ਦੇ ਅੰਦਰ ਬੈਠੇ ਬੈਠੇ ਮੈਂ ਕਿਹਾ ਚੱਲ ਮੈਂ ਬਾਹਰੋਂ ਝਾੜ ਦਿੰਦੀ ਹਾਂ ਇੰਨੇ ਚਿਰ 'ਚ। ਤੇ ਮੈਂ ਬਰਾਂਡੇ 'ਚੋਂ ਜਾਲੇ ਲਾਹੀ ਜਾਂਦੀ ਸੀਗੀ। ਐਂ ਆਗਾ ਵੀ ਅੱਜ ਕੱਲ੍ਹ ਹੈ ਨਾ ਕੇਰਾਂ ਹੁਣ ਮੌਸਮ ਜਿਹਾ ਥੋੜ੍ਹਾ ਜਿਹਾ ਬਦਲ ਗਿਆ, ਚੇਂਜ ਹੋ ਗਿਆ। ਗਰਮੀ 'ਚ ਤਾਂ ਕੁਛ ਕਰਨ ਨੂੰ ਜੀਅ ਨਹੀਂ ਕਰਦਾ ਸੀਗਾ। ਵੈਸੇ ਜਾਲੇ ਤਾਂ ਆਪਾਂ ਲਾ ਹੀ ਦਿੰਦੇ ਹੁੰਦੇ ਹਾਂ ਜਦੋਂ ਜਾਲੇ ਦੇ ਲੱਗ ਜਾਣ। ਤੇ ਮੈਂ ਕਿਹਾ ਵੀ ਚੱਲ ਜਾਲੇ ਆਪਾਂ ਲਾ ਦਈਏ, ਮੋਟਾ ਮੋਟਾ ਜਿਹੜਾ ਜ਼ਿਆਦਾ ਖਰਾਬ ਜਿਹਾ ਹੋਇਆ ਪਿਆ, ਸਫਾਈ ਹੋ ਜੂਗੀ। ਬਾਹਲੀ ਗਰਮੀ 'ਚ ਜੀਅ ਨਹੀਂ ਕਰਦਾ ਸੀਗਾ ਕੁਛ ਕਰਨ ਨੂੰ। ਤੇ ਹੁਣ ਥੋੜ੍ਹਾ ਜਿਹਾ ਮੌਸਮ ਬਦਲ ਗਿਆ, ਹੁਣ ਕੰਮ ਨੂੰ ਜੀਅ ਵੀ ਕਰਦਾ ਹੈਗਾ। ਕੁਛ ਛੁੱਟੀ ਸੀਗੀ ਹਰਮਨ ਨੂੰ, ਚੱਲ ਇੰਨੇ ਫਿਰ ਸਾਰੀ ਚੰਗੀ ਤਰ੍ਹਾਂ ਸਫਾਈ ਕਰਕੇ ਇੱਕ ਮਹੀਨਾ ਲੰਘ ਜਾਂਦਾ ਹੈਗਾ। ਊਂ ਤਾਂ ਆਪਾਂ ਰੋਜ਼ ਹੀ ਕਰਦੇ ਆਂਗੇ ਸਫਾਈ, ਝਾੜੂ ਪੋਚਾ, ਪਰ ਜਾਲੇ ਜੱਪੇ ਨਹੀਂ ਲਹਿੰਦੇ ਹੈਗੇ ਰੋਜ਼, ਹੈ ਨਾ। ਵੀ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਅੱਜ। ਆਹ ਬੱਲਬ ਵਾਲੇ ਹੋਲਡਰਾਂ ਜਿਹਾਂ 'ਤੇ ਬਹੁਤ ਮਿੱਟੀ ਪੈ ਜਾਂਦੀ ਹੈਗੀ, ਜਾਲੇ ਲੱਗ ਜਾਂਦੇ ਨੇਗੇ। ਇਹ ਫਿਰ ਰੋਜ਼ ਰੋਜ਼ ਨਹੀਂ ਲਹਿੰਦੇ ਹੈਗੇ। ਇਹ ਮੇਰੇ ਕੋਲ ਇੱਥੇ ਕੋਈ ਨਹੀਂ ਸੀਗਾ, ਫੋਨ ਧਰ ਕੇ ਸੈੱਟ ਕਰਕੇ ਵੀਡੀਓ ਬਣਾਈ ਸੀਗੀ ਮੈਂ। ਤੇ ਚੱਲ ਨਾਲੇ ਆਪਣਾ ਬਲੌਗ ਬਣ ਜੂਗਾ, ਨਾਲੇ ਸਫਾਈ ਕਰ ਲਾਂਗੇ। ਸਵੇਰੇ ਸਵੇਰੇ ਤਾਂ ਵਧੀਆ ਜੀ ਕਰਦਾ ਕੰਮ ਨੂੰ। ਸੁਨੇਹਾ ਸੁਨੇਹਾ ਕਰ ਲਈਏ, ਰੋਟੀ ਉਦੋਂ ਬਾਅਦ ਬਣਾ ਲਾਂਗੇ। ਹਜੇ ਕਿਹੜਾ ਨਾ ਸੁਨੇਹਾ ਕਿਸੇ ਨੂੰ ਭੁੱਖ ਹੁੰਦੀ ਹੈਗੀ। ਇਹ ਹੁਣ ਮੈਂ ਅੰਦਰ ਜਾਊਂਗੀ ਜਾਲੇ ਝਾੜਨ ਵਾਸਤੇ। ਕੇਰਾਂ ਤਾਂ ਮੈਨੂੰ ਹਰਮਨ ਨੇ ਕਹਿਤਾ ਸੀਗਾ, ਮੰਮੀ ਪਹਿਲਾਂ ਰੋਟੀ ਬਣਾ ਲੈ, ਫਿਰ ਝਾੜ ਲਈ ਇੱਥੋਂ। ਫਿਰ ਮੈਂ ਕਿਹਾ ਵੀ ਰੋਟੀ ਫਿਰ ਬਣਾਉਂਗੀ, ਐ ਨਹੀਂ ਵੀ ਫਿਰ ਤੂੰ ਆਪੇ ਝਾੜੀ ਜਾਈਂ ਉਦੋਂ ਬਾਅਦ ਆਪਦਾ ਹੇਠੋਂ ਸਾਰਾ ਸਮਾਨ। ਕੇਰਾਂ ਮੈਂ ਚੱਲ ਜਾਲੇ ਮੈਂ ਝਾੜ ਦਿੰਦੀ ਹੈਗੀ ਸਾਰਾ, ਉਹਨੂੰ ਵੀ ਔਖਾ ਸੀ ਫਿਰ ਕਰਨਾ। ਇੱਥੇ ਫਿਰ ਮੈਂ ਫੋਨ ਹਰਮਨ ਨੂੰ ਫੜਾਇਆ। ਇਹ ਕਮਰੇ 'ਚ ਜਾਲੇ ਝਾੜਦੀ ਸੀਗੀ ਮੈਂ।
ਲਓ ਜੀ, ਮੋਟਾ ਮੋਟਾ ਕੰਮ ਮੈਂ ਕਰਵਾਤਾ, ਜਾਲੇ ਝਾੜ ਤੇ ਹਰਮਨ ਦੇ ਨਾਲ ਚੜਵਾ ਤੇ। ਕਹਿੰਦੀ ਮੰਮੀ ਬਸ ਤੂੰ ਉਨਾ ਹੀ ਕੰਮ ਕਰ ਲੈ ਵੀ ਜਿੰਨਾ ਤੂੰ ਵੀਡੀਓ ਬਣਾਉਣੀ ਆ, ਆਪਦਾ ਬਲੌਗ ਤਿਆਰ ਕਰਨਾ ਹੈਗਾ, ਬਾਕੀ ਮੈਂ ਕਰੂੰਗੀ ਰਸੋਈ। ਹੁਣ ਉਹ ਮੇਰੇ ਨਾਲ ਚੜਵਾਊਗੀ, ਪਹਿਲਾਂ ਮੈਂ ਰੋਟੀ ਬਣਾਉਂਗੀ, ਰਸੋਈ ਤੋਂ ਬਾਅਦ 'ਚ ਹੀ ਕਰਨ ਦਾ ਫਾਇਦਾ ਹੈਗਾ ਜਾਲੇ ਝਾੜਨ ਦਾ। ਅਤੇ ਪੇਟੀਆਂ ਵਾਲਾ ਕਮਰਾ ਉਹਨੇ ਪਹਿਲਾਂ ਝਾੜਤਾ ਸੀਗਾ ਅਤੇ ਬਰਾਂਡਾ ਤੇ ਏਸੀ ਵਾਲਾ ਕਮਰਾ ਮੈਂ ਸਾਫ਼ ਕਰਤਾ। ਬਾਕੀ ਉਹਨੂੰ ਸਾਰਾ ਸਮਾਨ ਚੱਕ ਕੇ ਝਾੜੂਗੀ ਜਿਹੜਾ ਮੈਂ ਕੰਧਾਂ ਕੁੰਧਾਂ ਝਾੜਤੀਆਂ, ਜਾਲੇ ਝਾੜਤੇ ਸਾਰੇ। ਹੁਣ ਆਪਣੀ ਆ ਗਈ ਟੂਟੀ, ਮੈਂ ਤਾਂ ਹੁਣ ਟੂਟੀ ਸਾਂਭੂਗੀ, ਪਾਣੀ ਧਾਣੀ ਭਰੂੰਗੀ ਸਾਰਾ। ਟੂਟੀ ਚਲਾ ਲਾਂਗੇ ਆਪਾਂ। ਟੂਟੀ ਆ ਗਈ ਹੈ, ਸਾਨੂੰ ਗੁਆਂਢੀਆਂ ਦੇ ਟੂਲੂ ਪੰਪ ਚੱਲਦੇ ਸੁਣ ਜਾਂਦੇ ਹੈਗੇ। ਟੂਟੀ ਆ ਗਈ, ਖੜਕਾ ਹੋਣ ਲੱਗ ਗਿਆ ਟੂਲੂ ਪੰਪਾਂ ਦਾ ਸਾਰਿਆਂ ਦੇ। ਇਹਨੂੰ ਆਪਾਂ ਟੈਂਕੀ 'ਚ ਲਾ ਦਿਆਂਗੇ, ਉੱਪਰਲੀ ਟੈਂਕੀ ਭਰ ਦਾਂਗੇ ਆਪਾਂ ਬਾਥਰੂਮ ਵਾਲੀ ਪਹਿਲਾਂ, ਇਹ ਭਰੀ ਜਾਊਗੀ। ਇਹ 'ਚੋਂ ਪਾਣੀ ਜ਼ਿਆਦਾ ਨਿਕਲਦਾ ਹੈਗਾ ਨਾ ਫਲੱਸ਼ 'ਚ, ਬਾਥਰੂਮ 'ਚ, ਇਹ ਜ਼ਿਆਦਾ ਊਣੀ ਹੋ ਜਾਂਦੀ ਹੈਗੀ ਰੋਜ਼। ਆਪਣੀ ਰਸੋਈ ਦੇ ਉੱਪਰ ਵੀ ਅੱਡ ਟੈਂਕੀ ਰੱਖੀ ਹੋਈ ਹੈਗੀ, ਉਹ 'ਚ ਆਪਾਂ ਨੂੰ ਘੱਟ ਲੋੜ ਪੈਂਦੀ ਹੈ ਪਾਣੀ ਪਾਉਣ ਦੀ। ਉਸ ਤਾਂ ਰਸੋਈ ਰਸੋਈ 'ਚ ਹੀ ਪਾਣੀ ਆਉਂਦਾ, ਜਾਂ ਮੈਂ ਇੱਥੇ ਰਸੋਈ ਕੋਲ ਆਪਣੇ ਇੱਧਰ ਮਸ਼ੀਨ ਰੱਖੀ ਹੋਈ ਹੈਗੀ ਕੱਪੜੇ ਧੋਣ ਵਾਲੀ, ਜਾਂ ਬਸ ਮੈਂ ਮਸ਼ੀਨ 'ਚ ਪਾਣੀ ਪਾਉਂਦੀ ਹੁੰਦੀ ਹੈਗੀ ਉਹ 'ਚ ਤਾਂ।
ਮੈਂ ਥੋੜ੍ਹਾ ਚਿਰ ਮੈਂ ਬੈਠਦੀ ਹਾਂ, ਆਟਾ ਗੁੰਨ ਕੇ ਆਈ ਹਾਂ ਰਸੋਈ ਚੋਂ, ਰੋਟੀ ਬਣਾਉਣੀ ਹੈ। ਫਿਰ ਹਰਮਨ ਕਹਿੰਦੀ, ਮੰਮੀ ਪਹਿਲਾਂ ਰੋਟੀ ਬਣਾ ਲੈ ਤੂੰ, ਇੰਨੇ ਉਹ ਉੱਧਰੋਂ ਕਰਦੀ ਹੈਗੀ ਚੱਕ ਚਕਾਈ ਕਮਰਿਆਂ ਚੋਂ ਠੀਕ, ਫਿਰ ਰਸੋਈ 'ਚ ਆਊਗੀ, ਫਿਰ ਮੇਰੇ ਨਾਲ ਰਸੋਈ 'ਚ ਕਰੋ। ਰਸੋਈ 'ਚ ਤਾਂ ਮੈਂ ਉਹਦੇ ਨਾਲ ਲੱਗ ਜੂੰਗੀ। ਸਾਫ਼ ਸਫਾਈ ਕਰਾਂਗੇ ਆਪਾਂ, ਬਸ ਵੀ ਮੋਟੀ ਮੋਟੀ ਜਿਹੀ ਕਰ ਦਾਂਗੇ ਹੈ ਨਾ, ਜਿੰਨੀ ਕੁ ਹੈਗੀ ਹੈਗੀ, ਤੇ ਬਾਕੀ ਤਾਂ ਆਪਾਂ ਰੋਜ਼ ਕਰਦੇ ਹੀ ਹੁੰਦੇ ਹਾਂ। ਬਾਕੀ ਅਸੀਂ ਨਾ ਇਹ ਤੋਂ ਬਾਅਦ ਸਾਡੇ ਫਾਫੜਿਆਂ ਦਾ ਮੇਲਾ ਆਊਗਾ ਸਤੰਬਰ ਮਹੀਨੇ 'ਚ, ਇੱਕ ਮਹੀਨਾ ਰਹਿ ਜੂਗਾ ਪਰਸੋਂ ਨੂੰ, ਫੇਰ ਜ਼ਿਆਦਾ ਕਰਾਂਗੇ ਅਸੀਂ ਸਫਾਈ, ਸਾਰਾ ਸਮਾਨ ਕੱਢ ਕੇ ਫੇਰ ਕਰਾਂਗੇ। ਉਹ ਤੋਂ ਬਾਅਦ ਤਾਂ ਫਿਰ ਸਫਾਈ ਹੋਈ ਜਾਂਦੀ ਹੈਗੀ, ਫਿਰ ਦੀਵਾਲੀ ਆ ਜਾਂਦੀ ਹੈਗੀ। ਚਲੋ ਹੁਣ ਮੈਂ ਰੋਟੀ ਬਣਾਉਂਗੀ, ਨਾਲੇ ਪਾਣੀ ਭਰੀ ਜਾਊਂਗੀ, ਨਾਲ ਦੀ ਨਾਲ ਟੈਂਕੀ ਬਦਲ ਦਿਆ ਕਰੂੰਗੀ, ਨਾਲ ਰੋਟੀ ਬਣਾ ਲੂੰਗੀ। ਫਿਰ ਇੱਕਦਮ ਭੁੱਖ ਜਿਹੀ ਵੀ ਲੱਗੂ ਹੈ ਨਾ, ਜਦੋਂ 8, 8:30, 9 ਵੱਜ ਜਾਣ, ਫਿਰ ਤਾਂ ਭੁੱਖ ਵੀ ਲੱਗਦੀ ਹੈਗੀ। ਹਰਮਨ ਫਿਰ ਇੱਕਦਮ ਕਹੂਗੀ, ਮੰਮੀ ਰੋਟੀ। ਰੋਟੀ ਖਾ ਕੇ ਫਿਰ ਅਸੀਂ ਫੇਰ ਲੱਗ ਜਾਂਗੇ। ਸਬਜ਼ੀ ਆਪਾਂ ਬਾਅਦ 'ਚ ਗਰਮ ਕਰ ਲਾਂਗੇ ਜਦੋਂ ਖਾਵਾਂਗੇ। ਫਿਰ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਡੱਬੇ 'ਚ ਰੱਖ ਲਾਂਗੇ, ਫਿਰ ਸਾਰੇ ਖਾ ਲਾਂਗੇ। ਗੈਸ ਪਹਿਲਾਂ ਜਲਾ ਲਿਆ। ਲਓ ਜੀ, ਹੁਣ ਆਪਾਂ ਰੋਟੀ ਬਣਾਉਂਦੇ ਹਾਂ, ਫਿਰ ਸਾਫ਼ ਸਫਾਈ ਦਾ ਤੇ ਤਾਂ ਹੁਣ ਸਾਡਾ ਚੱਲੂਗਾ ਹੀ, ਕਿਉਂ ਸਾਰਾ ਘਰ ਹੀ ਸਾਫ਼ ਕਰਨਾ ਹੈਗਾ। ਤੇ ਅੱਧੀ ਵੀਡੀਓ ਆਪਾਂ ਫੇਰ ਅਗਲੇ ਵਲੌਗ 'ਚ ਬਣਾ ਲਾਂਗੇ। ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ ਨਾ, ਦੇਖਣ ਵਾਲਾ ਹੀ ਬੋਰ ਹੋ ਜਾਂਦਾ ਹੈਗਾ। ਬਾਕੀ ਬਸ 12-13 ਮਿੰਟਾਂ ਦੀ ਵੀਡੀਓ ਬਹੁਤ ਹੁੰਦੀ ਹੈਗੀ, ਮੈਨੂੰ ਤਾਂ ਐਂ ਹੁੰਦਾ ਵੀ ਜ਼ਿਆਦਾ ਲੰਬੀ ਹੋ ਗਈ ਵੀਡੀਓ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਤੇ ਜੇ ਸਾਡੀ ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਅੱਗੇ ਵੀ ਸ਼ੇਅਰ ਕਰ ਦਿਆ ਕਰੋ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।